ਇਸ ਵੱਡੀ ਖਬਰ ਨਿਕਲ ਕੇ ਆ ਰਹੀ ਬਾਘਾ ਪੁਰਾਣਾ, ਜਿੱਥੇ ਇੱਕ ਤੇਜ਼ ਰਫ਼ਤਾਰ ਟਰੱਕ ਨਾਲ ਮੋਟਰਸਾਈਕਲ ਟੱਕਰ ਹੋਈ ਅਤੇ ਜਿਸ ਤੇ ਮੋਟਰਸਾਈਕਲ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਸ਼ਹਿਰ ਵਾਸੀ ਅਤੇ ਮੁਹੱਲਾ ਨਿਵਾਸੀ ਪਹੁੰਚ ਗਏ ਤੇ ਪਰਿਵਾਰ ਵੱਲੋਂ ਹੀ ਚੌਂਕ ਵਿੱਚ ਰੋਕਿਆ ਗਿਆ ਅਤੇ ਜਾਮ ਲਾ ਦਿੱਤਾ ਗਿਆ, ਜਿਸ ਨੂੰ ਲੈ ਕੇ ਉੱਥੇ ਗੁਜ਼ਰਨ ਵਾਲੇ ਰਾਹਗੀਰਾਂ, ਵਹੀਕਲਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਇਹ ਸ਼ਹੀਦ ਭਗਤ ਸਿੰਘ ਚੌਂਕ ਮੇਨ ਬਾਘਾ ਪੁਰਾਣਾ ਵਿਖੇ ਵਾਕਿਆ ਹੋਇਆ, ਜਿੱਥੇ ਇੱਕ ਟੈਂਕਰ ਵੱਲੋਂ
ਇਸ ਮੌਕੇ ਪੁਲਿਸ ਪ੍ਰਸ਼ਾਸਨ ਅਧਿਕਾਰੀ ਪਹੁੰਚੇ ਅਤੇ ਉਹਨਾਂ ਵੱਲੋਂ ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ।
ਇੱਕ ਨੌਜਵਾਨ ਦੀ ਐਕਸੀਡੈਂਟ ਮੌਤ ਹੋਣ ਦਾ ਸਮਾਂ ਪ੍ਰਾਪਤ ਹੋਇਆ।
ਇਸ ਮੌਕੇ ਆਓ ਕਰਦੇ ਹਾਂ ਗੱਲਬਾਤ, ਘਟਨਾ ਲੈ ਕੇ ਕੀ ਕਹਿਣਾ ਲੋਕਾਂ ਦਾ, ਕੀ ਹੋਇਆ, ਘਟਨਾ ਕਿਵੇਂ ਹੋਈ, ਇਸ ਘਟਨਾ ਦੀ ਜਾਣਕਾਰੀ ਲਵਾਂਗੇ।
ਘਟਨਾ ਰੋਡ ਐਕਸੀਡੈਂਟ ਦੱਸੀ ਜਾ ਰਹੀ ਹੈ।
ਮੌਕੇ ਚਸ਼ਮਦੀਦ ਗਵਾਹਾਂ ਵੱਲੋਂ ਕੀ ਕਾਰਨ ਰਿਹਾ।
ਹੈ ਕਿਹਦੀ ਟਰੱਕ ਕੀਤੀ ਸੀ? ਡਰਾਈਵਰ ਦੀ। ਤੇ ਮੁ- ਮੁੰਡਾ ਕਾਹਦੇ ਤੇ ਸੀਗਾ?
ਮੋਟਰਸਾਈਕਲ ਤੇ।
ਮੁੰਡਾ ਮੋਟਰਸਾਈਕਲ ਤੇ ਸੀਗਾ। ਕਿੱਥੋਂ ਆ ਰਿਹਾ ਸੀਗਾ?
ਇੱਧਰ ਕੰਮ ਤੋਂ ਆ ਰਿਹਾ ਸੀ।
ਕਾਹਦਾ ਕੰਮ ਕਰਦਾ?
ਲੇਬਰ ਦਾ ਹੀ ਕਰਦਾ ਵਿਚਾਰਾ।
ਅੱਛਾ ਅੱਛਾ। ਆਹ ਤੋਂ ਪਰਿਵਾਰ ਦੇ ਹਾਲਾਤ ਦਿਖਾਦੇ ਨੇ ਨਾਲ ਹੀ। ਇਹ ਉਸ ਨੌਜਵਾਨ ਦੀ ਪਤਨੀ ਹੈ, ਜਿਹਦੇ ਪਰਿਵਾਰ ਵੱਲੋਂ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਦਿਖਾ ਰਹੇ ਹਾਂ, ਇਹ ਲੋਕ ਇਸ ਰੋਡ ਤੇ ਬਹਿ ਚੁੱਕੇ ਹੈ ਤੇ ਨਾਲ ਹੀ ਮੰਗ ਕੀਤੀ ਜਾ ਰਹੀ ਹੈ ਵੀ ਜਲਦ ਤੋਂ ਜਲਦ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇੱਥੇ ਐਸਐਸਪੀ ਪਹੁੰਚੀ ਹੈ। ਪਰਿਵਾਰ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ। ਹੁਣ ਹੁਣ ਤੁਹਾਨੂੰ ਅੱਗੇ ਚੌਂਕ ਦੇ ਹਾਲਾਤ ਵੀ ਦਿਖਾ ਦਿੰਦੇ ਆ। ਇਹ ਸ਼ਹੀਦ ਭਗਤ ਸਿੰਘ ਚੌਂਕ ਮੇਨ ਬਾਘਾ ਪੁਰਾਣਾ, ਜਿੱਥੇ ਪੁਲਿਸ ਦਾ ਵੱਡਾ ਨਾਕਾ ਲੱਗਿਆ ਰਹਿੰਦਾ ਹੈ, ਜਿੱਥੇ ਇਹ ਘਟਨਾ ਘਟੀ ਹੈ। ਇੱਕ ਨੌਜਵਾਨ ਮੋਟਰਸਾਈਕਲ ਦੀ ਚਾਲਕ ਦੀ ਜਾਨ ਗਈ ਹੈ। ਟਰੱਕ ਵੱਲੋਂ ਫੇਟ ਮਾਰ ਕੇ ਮੌਕੇ ਤੇ ਹਲਾਕ ਕਰ ਦਿੱਤਾ ਗਿਆ। ਇਸ ਮੌਕੇ ਪ੍ਰਸ਼ਾਸਨ ਅਧਿਕਾਰੀ ਤੇ ਹੋਰ ਇੱਥੇ ਪੁਲਿਸ ਕਰਮਚਾਰੀ ਪਹੁੰਚ ਰਹੇ ਹੈ, ਜਿਨ੍ਹਾਂ ਵੱਲੋਂ ਸਥਿਤੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੀਡੀਆ ਨਹੀਂ ਸਰ, ਪੱਤਰਕਾਰ ਆ, ਪੱਤਰਕਾਰ ਸਾਹਿਬ ਆ।
ਕੀ ਗੱਲ ਕੀ
ਆਓ ਸਰ, ਆਓ ਸਰ, ਇੱਧਰ ਇੱਧਰ ਇੱਧਰ।
ਕੀ ਗੱਲ ਹੋਈ?
ਸਰ, ਸਾਡਾ ਹੈਗਾ ਵਾ, ਮੇਰਾ ਹੈਗਾ ਭਤੀਜਾ,
ਅੱਛਾ ਜੀ,
ਤੇ ਇਹ ਟਰੱਕ ਥੱਲੇ ਆ ਗਏ ਜੀ।
ਕਿਵੇਂ ਆਇਆ, ਕੀ ਗੱਲ ਹੋਈ ਹੈ ਤੁਹਾਡੇ ਸਾਹਮਣੇ?
ਇਹ ਇਹਦਾ ਸਾਨੂੰ ਨਹੀਂ ਪਤਾ ਜੀ, ਅਸੀਂ ਤਾਂ ਘਰੇ ਸੀਗੇ ਜੀ।
ਅੱਛਾ ਜੀ,
ਤੇ ਬਾਕੀ ਮੁਲਾਜ਼ਮ ਆਏ, ਸਾਨੂੰ ਫੋਨ ਆਇਆ, ਮੁਲਾਜ਼ਮਾਂ ਨੂੰ ਪਤਾ ਵਾ ਕੀ ਗੱਲ ਹੋਈ ਕੀ ਨਹੀਂ। ਇਹ ਕਹਿੰਦੇ ਵੀ ਸਾਨੂੰ ਬੰਦਾ ਮਿਲ ਗਿਆ, ਤੇ ਬੰਦਾ ਬੰਦਾ ਹਜੇ ਸਾਨੂੰ ਹਾਜ਼ਰ ਚਾਹੀਦਾ ਵਾ।
ਠੀਕ ਹੈ। ਇੱਕ
ਜਾਓ, ਡਿਪਟੀ ਸਾਹਿਬ ਬੈਠੇ ਉੱਥੇ, ਜਾਓ ਮੇਰੇ।
ਠੀਕ ਹੈ ਜੀ। ਤੇ ਸਾਨੂੰ ਅਸੀਂ ਇੱਥੇ ਬੈਠੇ ਆ, ਨਹੀਂ ਸਾਹਮਣੇ ਚੌਂਕ ਦੇ ਵਿੱਚ, ਨਹੀਂ ਤਾਂ ਅਸੀਂ ਤਾਂ ਸਾਹਮਣੇ ਥਾਣੇ ਦੇ ਮੂਹਰੇ ਧਰਨਾ ਲਾ ਕੇ ਬੈਠੇ ਆ।
ਤੁਹਾਨੂੰ ਇਹ ਘਟਨਾ ਕਦੋਂ ਦੀ, ਕੀ ਲੱਗਦਾ ਕਾਰਨ ਕੀ ਰਿਹਾ ਐਕਸੀਡੈਂਟ ਦਾ ਤੁਹਾਨੂੰ?
ਇਹ ਸਾਨੂੰ ਨਹੀਂ ਪਤਾ ਜੀ, ਅਸੀਂ ਤਾਂ ਘਰੇ ਬੈਠੇ ਸੀ।
ਠੀਕ ਹੈ। ਜਿਹੜਾ ਟਰੱਕ ਡਰਾਈਵਰ ਕਿੱਥੇ ਆਈ ਹੈ?
ਇਹ ਇੱਥੇ ਸੀ, ਇਹਨਾਂ ਕੋਲੇ ਆਈ, ਮੁਲਾਜ਼ਮਾਂ ਕੋਲੇ ਆਈ।
ਜਿਹੜਾ ਜਿਹੜਾ
ਇਹ ਮੁਲਾਜ਼ਮਾਂ ਦੀ ਦਾਰੂ ਪੀਤੀ ਆ। ਆ ਸਾਹਮਣੇ ਇੱਧਰ ਕੈਮਰਾ ਕਰੋ ਜੀ, ਦਾਰੂ ਪੀਤੀ ਆ ਜੀ, ਸਾਹਮਣੇ ਇੱਧਰ ਕਰੋ ਜੀ,
ਯਾਰ ਮੈਂ ਕਹਿੰਦਾ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਉਹ ਮੈਂ ਕਰਦਾ ਇੱਕ ਮਿੰਟ।
ਇੱਧਰ ਵੀ ਕਰੋ ਜੀ।
ਇਹ ਦੱਸ ਜਿਹੜੀ ਜਿਹੜਾ ਕੀ ਨਾਂ ਕਿਸੇ ਮੁੰਡੇ ਦਾ,
ਇਹ ਇਹ ਨਾਂ ਹੈਗਾ ਬਿਸ਼ੂ ਜੀ।
ਉਮਰ ਕਿੰਨੀ ਸੀ ਇਹਦੀ?
ਇਹਦੀ ਹੈਗੀ ਆ ਵੀਹ ਬਾਈਆਂ ਸਾਲਾਂ ਦੀ ਹੈਗੀ ਆ, ਪੱਚੀ ਤੀਹਾਂ ਸਾਲਾਂ ਦੀ।
ਵਿਆਹ ਵਿਆਹ?
ਹਾਂਜੀ, ਵਿਆਹ ਆ, ਇੱਕ ਕੁੜੀ ਆ ਜੀ।
ਅੱਛਾ ਜੀ,
ਹਾਂਜੀ, ਇਹ ਹੈਗਾ ਬਾਘੇ ਪੁਰਾਣੇ ਦਾ ਜੀ।
ਕਿੱਥੋਂ ਦਾ ਹੈ? ਕਿੱਥੋਂ ਦਾ ਰਹਿਣ ਵਾਲਾ, ਅਹ ਕਿਹੜੇ ਇਲਾਕੇ ਦਾ?
ਇਹ ਆਪਣੇ ਮੰਨ ਵਾਲੇ ਭੱਲੇ ਦਾ।
ਹੁਣ ਤੁਸੀਂ ਮੰਗ ਕੀ ਕਰਦੇ ਨੇ?
ਮੰਗ ਕਰ ਮੰਗ ਕੀ ਮੰਗ ਕੀ ਕਰਦੇ ਆ ਵੀ ਸਾਨੂੰ ਇਹ ਮੁਲਾਜ਼ਮ ਕੀ ਕਹਿਣਾ ਤੇ ਜਾਣ ਕੇ ਇਹ ਕਹੀ ਜਾਂਦਾ ਵੀ ਅਸੀਂ ਵੀ ਮੁਲਾਜ਼ਮ ਫੜ ਲਿਆ ਵਾ, ਇਹ ਜਾਣ ਕੇ ਕਹੀ ਜਾਂਦਾ ਵਾ।
ਡਿਪਟੀ ਸਾਹਿਬ ਬੈਠੇ ਉੱਥੇ, ਗੱਲ
ਸਾਹਮਣੇ ਇੱਧਰ ਕਰੋ ਜੀ, ਇਹ ਸਾਹਮਣੇ ਇੱਧਰ ਵੀ ਕਰੋ, ਇੱਧਰ ਵੀ ਕਰੋ ਜੀ, ਇੱਧਰ ਵੀ ਕਰੋ।
ਰਾਜਸਥਾਨ ਨੰਬਰ ਦਾ ਟਰੱਕ ਹੈ ਇਹ।
ਸਮਾਂ ਹੈਗਾ ਇਹ ਅੱਠ ਕੁ ਵਜੇ ਦਾ ਟਾਈਮ ਆ,
ਬੰਦ ਰਹਿਣ ਤੋਂ ਬਸ ਆਪਾਂ ਉਹਨਾਂ ਟਾਈਮ ਚੱਕਣਾ ਹੀ ਨਹੀਂ, ਆਪਾਂ ਨੂੰ ਇਨਸਾਫ ਨਹੀਂ ਮਿਲਦਾਗਾ।
ਆ ਨੌ ਕੁ ਵਜੇ ਦਾ, ਸਾਢੇ ਸਾਢੇ ਕੁ ਨੌ ਅੱਠ ਵਜੇ ਦੀ ਗੱਲ ਆ।
ਇਹਨਾਂ ਨੇ ਡਰਾਈਵਰ ਡਰਾਈਵਰ ਭਜਾਇਆ ਹੋਇਆ ਗਾ ਯਾਰ ਇਹਨਾਂ ਦਾ, ਤੇ ਕਨੈਕਟਰ ਫੜਿਆ ਹੋਇਆ ਹੈਗਾ।
ਇਹਨਾਂ ਨੂੰ ਪਤਾ ਨਹੀਂ ਹੁੰਦਾ ਡਰਾਈਵਰਾਂ ਦਾ ਕੀ ਯਾਰ, ਕੋਈ ਸਰਕਾਰ ਨਹੀਂ ਇਹਦੇ ਤੇ ਗੱਲ ਕਰ ਰਹੀ, ਠੀਕ ਆ।
ਬਸ ਠੀਕ ਆ,
ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਹਜੇ ਟਾਈਮ ਸਾਢੇ ਅੱਠ ਵਜੇ ਦਾ ਸੀਗਾ।
ਠੀਕ।
ਜਦੋਂ ਇਹਨਾਂ ਸ਼ਹਿਰ 'ਚ ਮੇਨ ਲਾਈਟਾਂ ਚੱਲ ਰਹੀਆਂ, ਮੇਨ ਲਾਈਟਾਂ ਤੇ ਬੰਦੇ ਨੇ ਹੌਲੀ ਹੋਣਾ ਹੁੰਦਾ, ਮੰਨ ਲਾ ਵੀ ਪੱਚੀ ਕੁ ਸਪੀਡ ਤੇ ਹੋਣਾ ਹੁੰਦਾ, ਤੇ ਇਹ ਪੂਰੀ ਫੁੱਲ ਸਪੀਡ ਤੇ ਆਉਂਦੇ ਆ। ਇਹਨਾਂ ਨੂੰ ਕੋਈ ਨਾ ਤਾਂ ਪ੍ਰਸ਼ਾਸਨ ਆ ਨਾ ਤਾਂ ਪ੍ਰਸ਼ਾਸਨ ਇਸ ਬਾਰੇ ਧਿਆਨ ਦਿੰਦਾ ਵੀ ਸ਼ਹਿਰ 'ਚ ਆ ਗਿਆ, ਇਹਨਾਂ ਨੂੰ ਘੱਟ ਕੀਤਾ ਜਾਵੇ ਕੰਟਰੋਲ।
ਡਰਿੰਕ ਕੀਤੀ ਸੀ ਇਹਦੇ ਡਰਾਈਵਰ ਦੀ।
ਇਹ ਘੱਟੋ ਘੱਟ ਸੱਠ ਸੱਠ ਸੱਤਰ ਦੀ ਸਪੀਡ ਤੇ ਹੁੰਦੇ ਆ, ਇਹ ਆਈਂ ਆਉਂਦੇ ਆ, ਆਈਂ ਤੁਰੇ ਜਾਂਦੇ ਆ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਗੀ। ਅੱਜ ਤੁਸੀਂ ਵੇਖਿਆ ਹੀ ਆ ਵੀ ਉਹ ਮੁੰਡੇ ਦਾ ਇਹਨਾਂ ਨੇ ਕਿਵੇਂ ਲਤੜਿਆ, ਹਾਂ ਕਿਵੇਂ ਵੀ ਡਰਾਈਵਰ ਬੰਦਾ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਕੌਣ ਥੱਲੇ ਆਇਆ ਕੌਣ ਨਹੀਂ ਆਇਆਗਾ।
ਕਹਿ ਕੇ ਵਾਜਾ ਦੇ ਕੇ ਕਢਾਇਆ ਬੰਦਿਆਂ ਨੇ ਬਾਹਰ ਵੀ, ਡਰਾਈਵਰ ਬੰਦਾ ਥੱਲੇ ਆ ਗਿਆ ਤੁਹਾਡੇ ਜੀ। ਹੁਣ ਡਰਾਈਵਰ ਨੂੰ ਕਿਹਾ ਵੀ ਮੁੰਡਾ ਡਰਾਈਵਰ ਥੱਲੇ ਆ ਗਿਆ ਤੇ ਉਹਨੂੰ ਕੱਢੋ ਬਾਹਰ ਜੀ।
ਹਾਂ, ਤੇ ਮੁੰਡੇ ਦਾ ਨਾਂ ਵਿਸ਼ੂ ਸੀਗਾ,
ਕੀ ਨਾਂ ਕਿਸੇ ਮੁੰਡੇ ਦਾ?
ਵਿਸ਼ੂ ਸੀਗਾ ਜੀ,
ਕਿੰਨੀ ਉਮਰ ਸੀਗੀ?
ਵਿਸ਼ੂ ਸੀਗਾ, ਹਾਂ ਵੀ ਤੇਤੀ ਕੁ ਸਾਲਾਂ ਦੀ ਉਮਰ ਸੀਗੀ।
ਤੇਤੀਆਂ ਸਾਲਾਂ ਦਾ ਸੀਗਾ ਜੀ,
ਹਾਂ, ਤੇ ਸਾਹਮਣੇ ਮੇਨ ਚੌਂਕ ਆ, ਤੁਹਾਨੂੰ ਪਤਾ ਹੀ ਆ ਵੀ ਸਮਝਦਾ ਪੱਚੀ ਕਿਲੋਮੀਟਰ ਦੀ ਦੂਰੀ ਤੇ ਮੇਨ ਚੌਂਕ ਆ ਵੀ ਜਿੱਥੋਂ ਚਾਰੇ ਸੜਕਾਂ ਸਰੋਕ ਕੱਟਦੀਆਂ।
ਡੇਢ ਸਾਲ ਦੀ ਕੁੜੀ ਆਈ ਇਹ।
ਪੱਚੀ ਕਿਲੋਮੀਟਰ ਆ, ਪੱਚੀ ਪੱਚੀ ਫੁੱਟ ਤੇ ਪੱਚੀ ਫੁੱਟ ਤੇ ਮੇਨ ਕਿਲੋਮੀਟਰ ਆ ਜਿੱਥੇ ਚਾਰ ਸੜਕਾਂ ਸਰੋਕ ਕ੍ਰਾਸ ਕਰਦੀਆਂ। ਇਹਨਾਂ ਦਾ ਕੋਈ ਵੀ ਇੰਨਾ ਨਹੀਂ ਗਾ ਵੀ ਸੱਠ ਸੱਤਰ ਦੀ ਸਪੀਡ ਤੇ ਆਉਂਦੇ ਆ, ਵੀ ਜੋ ਵੀ ਆਵੇ ਲਤੜ ਕੇ ਤੁਰ ਜਾਂਦੇ ਆ। ਕੋਈ ਇੱਥੇ ਅ, ਪੁਲਿਸ ਦਾ ਅਧਿਕਾਰੀ ਮੌਜੂਦ ਮੌਜੂਦ ਨਹੀਂ ਸੀਗਾ। ਮੇਨ ਚੌਂਕ ਤੇ ਜਦੋਂ ਐਕਸੀਡੈਂਟ ਹੋਇਆ ਵੀ ਸਾਰਾ ਖਾਲੀ ਪਿਆ ਸੀਗਾ ਜਦੋਂ ਅਸੀਂ ਆਏ ਇੱਥੇ।
ਠੀਕ ਹੈ।
ਵੀ ਮੈਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਨਾਂ ਤੇ ਕੰਟਰੋਲ ਕੀਤਾ ਜਾਵੇ, ਜੋ ਵੀ ਰਾਜਸਥਾਨ ਦੇ ਬੰਦੇ ਆਉਂਦੇ ਆ ਜਾਂ ਵੀ ਕਿਤੋਂ ਵੀ ਕਿਤੇ ਅਰਬ ਸਟੇਟਾਂ ਦੇ ਆਉਂਦੇ ਆ, ਵੀ ਜਦੋਂ ਆਪਾਂ ਸ਼ਹਿਰ 'ਚ ਵੜਦੇ ਆ, ਡਰਾਈਵ ਸਲੋ ਸਲੋ ਕਰਨ ਦਾ ਹੱਕ ਬਣਦਾ, ਇਹ ਨਹੀਂ ਕਰਦੇਗੇ। ਬਸ ਆਪਦੀ ਸੱਠ ਸੱਤਰ, ਹਾਂ, ਮੇਨ ਚੌਂਕ ਦੇ ਸੱਠ ਸੱਤਰ ਦੀ ਸਪੀਡ ਤੇ ਆਉਂਦੇ ਆ, ਬਸ ਲੱਤੜ ਕੇ ਲੋਕਾਂ ਨੂੰ ਰਾਹ ਜਾਂਦੇ ਆ।
ਹੁਣ ਪ੍ਰਸ਼ਾਸਨ ਕੀ ਮੰਗ ਕਰਦੇ ਆ ਤੁਸੀਂ ਹੋਰ?
ਪ੍ਰਸ਼ਾਸਨ ਤੋਂ ਮੰਗ ਵੱਧ ਤੋਂ ਵੱਧ ਕਾਰਵਾਈ ਹੋਣੀ ਹੋਣੀ ਚਾਹੀਦੀ ਆ।
ਸਾਨੂੰ ਇਨਸਾਫ
ਇਹਨਾਂ ਦੇ ਜਿੰਨੇ ਵੀ ਮਾਲਕ ਅ, ਮਾਲਕ ਜਿੰਨੇ ਵੀ ਇਹਨਾਂ ਦੇ ਹੈਗੇ ਆ, ਉਹਨਾਂ ਨੂੰ ਜਲਦੀ ਜਲਦੀ ਇੱਥੇ ਬੁਲਾਇਆ ਜਾਵੇ ਤੇ ਇਨਸਾਫ ਬਣਾ ਦਵਾਇਆ ਜਾਵੇ।
ਸਾਨੂੰ ਇਨਸਾਫ ਦਵਾਇਆ ਜਾਵੇ ਬਸ।
ਇਨਸਾਫ ਚਾਹੀਦਾ ਹੁਣ ਤਾਂ ਬਈ।
ਹਾਂਜੀ ਹਾਂਜੀ।
ਇਨਸਾਫ ਚਾਹੀਦਾ ਸਹੀ ਮੈਨੇ, ਕਿਉਂਕਿ ਅ, ਨਿੱਕੇ ਨਿੱਕੇ ਜਵਾਕ ਆ ਉਹ, ਉਸ ਡੇਢ ਸਾਲ ਦੀ ਗੁੜੀਆ ਉਹਦੇ ਦੇ, ਅ, ਮਜ਼ਦੂਰ ਬੰਦਾ ਉਹ।
ਡੇਢ ਸਾਲ ਦੀ ਗੁੜੀਆ ਆ ਗਈ।
ਤੇ ਅਸੀਂ ਤਾਂ ਇਹੀ ਐਸ ਐਸ ਸਾਹਿਬ, ਜੋ ਵੀ ਆਪਣੇ ਮੋਹਤਵਾਰ ਬੰਦੇ ਆ ਜਿੰਨੇ ਵੀ ਆ, ਉਹਨਾਂ ਤੋਂ ਇਹੀ ਉਮੀਦ ਕਰਦੇ ਆ ਵੀ ਵੱਧ ਤੋਂ ਵੱਧ ਇਨਸਾਫ ਦਿਵਾਇਆ ਜਾਵੇ, ਵੀ ਅ, ਡੇਢ ਕੁ ਸਾਲ ਦੀ ਗੁੜੀਆ ਤੇ ਬਣਦੀ ਕਾਰਵਾਈ ਉਹ 'ਤੇ ਕੀਤੀ ਜਾਵੇ।
ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਇਹ ਇਨਸਾਫ ਦੀ ਮੰਗ ਕਰਦੇ ਹਾਂ।
ਇਨਸਾਫ ਦੀ ਮੰਗ ਕਰਦੇ ਆ।
ਇਨਸਾਫ ਦੀ ਮੰਗ ਕਰਦੇ ਹਾਂ।
ਹੂੰ।
ਉਹਨਾਂ ਨਾਲ ਗੱਲਬਾਤ ਕਰਦੇ ਸਾਰੀ, ਕੀ ਸਾਰਾ ਮਾਮਲਾ ਹੈ।
ਹਾਂਜੀ।
ਅ, ਹਾਂਜੀ ਸਰਦਾਰ ਜੀ, ਜਿਹੜਾ ਇਹ ਜਿਹੜਾ ਐਕਸੀਡੈਂਟ ਹੋਇਆ ਹੈ, ਕੀ ਤੁਹਾਡੇ ਕੋਲ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਹੈ ਜੀ?
ਇਹ ਨਾ ਜੀ ਸਾਡੇ ਕੋਲੇ ਜਾਣਕਾਰੀ ਹੁਣ ਤੱਕ ਜਿਹੜੀ ਆਈ ਹੈ, ਇਹ ਕਿ ਮੇਰੇ ਹਿਸਾਬ ਨਾਲ ਅ, ਸੀਮੈਂਟ ਵਾਲਾ ਕੈਪਸੂਲ ਹੈ, ਕਿ ਵੱਡੀ ਗੱਡੀ ਹੈ, ਉਹਦੇ ਥੱਲੇ ਕੋਈ ਦੋ ਮੁੰਡਿਆਂ ਦਾ ਐਕਸੀਡੈਂਟ ਹੋਇਆ। ਥੱਲੇ ਇੱਕ ਮੁੰਡੇ ਦੀ ਡੈਥ ਹੋਈ ਹੈ ਤੇ ਦੂਸਰਾ ਇੰਜਰਡ ਹੈ, ਜਿਹਨੂੰ ਸਿਵਲ ਹਸਪਤਾਲ ਮੋਗੇ ਭੇਜਿਆ ਸੀ। ਤੇ ਹੁਣ ਅਸੀਂ ਦੇਖ ਰਹੇ ਹਾਂ, ਇਹਦੇ ਮਾਲਕਾਂ ਨੂੰ ਬੁਲਾਇਆ ਤੇ ਅੱਗੇ ਕਾਰਵਾਈ ਜਿਹੜੀ ਹੈ, ਜਿਵੇਂ ਆਪਾਂ ਨੂੰ ਕਹਿਣਗੇ ਇਹ ਪਰਿਵਾਰ ਵਾਲੇ, ਇਹਨਾਂ ਨੂੰ ਅਸੀਂ ਬੁਲਾ ਰਹੇ ਹਾਂ, ਉਸ ਹਿਸਾਬ ਨਾਲ ਕਾਰਵਾਈ ਕਰਕੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ। ਹਾਂਜੀ, ਜਿਹੜੇ ਮੇਰੇ ਖਿਆਲ ਲੋਕਲ ਹੀ ਰਹਿਣ ਵਾਲੇ ਨੇ ਇੱਥੋਂ ਬਾਘੇ ਪੁਰਾਣੇ ਦੇ।
ਜਿਹੜੇ ਮਤਲਬ ਦੋ ਨੌਜਵਾਨ ਸੀਗੇ ਮੋਟਰਸਾਈਕਲ ਤੇ ਜੀ, ਤੇ ਅ, ਇੱਕ ਦੀ ਜਿਵੇਂ ਡੈਥ ਕਹਿ ਸਕਦੇ ਆ, ਇੱਕ ਦੀ ਜਿਹੜਾ ਮ੍ਰਿਤਕ ਮੌਕੇ ਤੇ ਮੌਤ ਕਹਿ ਸਕਦੇ ਆ।
ਹਾਂ, ਮੋਟਰਸਾਈਕਲ। ਮੌਕੇ ਤੇ ਮੌਤ ਹੋ ਗਈ ਹੈ, ਦੂਸਰੇ ਨੂੰ ਹਸਪਤਾਲ ਭੇਜਿਆ ਗਿਆ।
ਇਹ ਇਹ ਵਾਕਿਆ ਕਦੋਂ ਦਾ ਜੀ?
ਤੇ
ਹੁਣੇ ਹੀ ਅੱਧਾ ਘੰਟਾ ਹੋਇਆ, ਅੱਧੇ ਘੰਟੇ ਦੇ ਕਰੀਬ।
ਅੱਧਾ ਘੰਟਾ ਹੋਇਆ।
ਹਾਂ, ਇੱਕ ਅਸੀਂ ਬੰਦਾ ਕਾਬੂ ਕਰ ਲਿਆ ਗੱਡੀ ਵਾਲਾ।
ਸਰ, ਪਰਿਵਾਰ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ?
ਪਰਿਵਾਰ ਵਾਲੇ ਤਾਂ ਹਜੇ ਨਾ ਜੀ ਥੋੜਾ ਜਿਹਾ ਇਨਸਾਫ ਦੀ ਮੰਗ ਕਰਦੇ ਆ, ਇਨਸਾਫ ਦੇ ਰਹੇ ਆ ਅਸੀਂ, ਕਾਨੂੰਨੀ ਕਾਰਵਾਈ ਕਰਕੇ ਆਪਾਂ ਜੋ ਵੀ ਹੈ।
Thank you.
ਯਾਰ ਇੱਕ ਮਿੰਟ ਯਾਰ, ਮੇਰੀ ਗੱਲ ਸੁਣ।
ਯਾਰ ਕੋਈ ਨਹੀਂ, ਇੱਕ ਮਿੰਟ ਗੁਰਪ੍ਰੀਤ, ਇੱਕ ਮਿੰਟ। ਓ ਯਾਰ ਮੇਰੀ ਗੱਲ ਛੱਡੋ ਯਾਰ ਗੱਲ ਨੂੰ ਮੇਰੇ ਪੁੱਤ, ਕੋਈ ਨਹੀਂ, ਘਬਰਾਓ ਨਾ। ਮੈਨੂੰ ਤੁਸੀਂ ਦੱਸੋ ਸਾਨੂੰ ਚਾਹੁੰਦੇ ਕੀ ਹੈ?
ਬਸ
ਦੇਖੋ, ਆਪਾਂ ਆਪਾਂ ਬੰਦਾ ਫੜ ਲਿਆ, ਬੰਦਾ ਫੜ ਲਿਆ, ਗੱਡੀ ਆਪਣੇ ਕੋਲੇ ਫੜੀ ਹੋਈ ਹੈ, ਪਰਚਾ ਦਰਜ ਕਰਦੇ ਆ ਆਪਾਂ। ਗੱਲ ਕਰੋ, ਤੁਸੀਂ ਬਿਆਨ ਲਿਖਾਓ ਸਾਡੇ ਕੋਲੇ।
ਵਾਹ, ਮੇਨ ਜਾ ਕੇ ਪਰਚਾ ਲਿਖਾਓ, ਉਹ ਕਰਾਓ ਯਾਰ ਬਿਆਨ ਲੈ ਬਾਈ, ਕਰਾਓ ਕਰਾਂ।
ਜਿਹੜਾ ਤੁਸੀਂ ਚਾਹੁੰਦੇ ਆ, ਆਪਾਂ ਬਿਆਨ ਲਿਖਾ ਕੇ ਪਰਚਾ ਦਰਜ ਆਪਾਂ। ਵੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ,
ਕੋਈ ਨਾ, ਕਰ ਲੈਂਦੇ ਸਰ ਗੱਲ, ਕਰ ਲੈਂਦੇ ਕੋਈ ਨਾ।
ਮੇਰੀ ਗੱਲ ਸੁਣੋ, ਆਪਾਂ ਆਪਾਂ ਮੇਰੀ ਗੱਲ ਸੁਣੋ, ਜੇ ਤਾਂ ਬੰਦਾ ਨਾ ਫੜਿਆ ਜਾਂਦਾ, ਗੱਡੀ ਨਾ ਫੜੀ ਜਾਂਦੀ, ਫਿਰ ਤਾਂ ਆਪਾਂ ਨਾ ਹੱਕ ਬਣਦਾ ਚੌਂਕ ਰੋਕਣ ਦਾ, ਫਿਰ ਕੋਈ ਗੱਲ ਨਹੀਂ। ਹੁਣ ਆਪਣੇ ਕੋਲੇ ਫੜਿਆ, ਇੱਕ ਮਿੰਟ ਮੇਰੀ ਗੱਲ ਸੁਣੋ, ਆਹ ਚੌਂਕ ਤੁਸੀਂ ਜਦੋਂ ਮਰਜ਼ੀ ਰੋਕ ਸਕਦੇ ਆ।
ਨਹੀਂ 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 ਨਹੀਂ, ਨਹੀਂ ਕਾਹਨੂੰ ਕਰੀ, ਆਪਾਂ ਇੱਥੇ
ਓਹੋ, ਮੇਰੀ ਗੱਲ ਸੁਣੋ ਓ ਯਾਰ, ਇੱਕ ਮਿੰਟ ਗੱਲ ਸੁਣੋ, ਪਹਿਲਾਂ ਮੇਰੀ ਗੱਲ ਧਿਆਨ ਨਾਲ ਸੁਣੋ। ਜੇ ਆਪਾਂ ਤੁਹਾਨੂੰ ਲੱਗਦਾ ਹੈ ਵੀ ਪੁਲਿਸ ਨੇ ਕਿਤੇ ਇੱਧਰ ਉੱਧਰ ਦੀ ਗੱਲ ਕੀਤੀ ਹੈ, ਇਨਸਾਫ ਨਹੀਂ, ਤਾਂ ਫਿਰ ਬਹਿ ਸਕਦੇ ਆ ਆਪਾਂ ਇੱਥੇ, ਸਮਝ ਗਏ ਨਾ?
ਚੁੱਪ ਹੋ ਜਾਓ ਤੁਸੀਂ ਦੋਨੇ, ਚੁੱਪ ਹੋ ਜਾਓ ਯਾਰ।
ਸੋ ਆਪਾਂ ਇਸ ਗੱਲ ਨੂੰ ਨਾ ਨਾ ਪਈਏ, ਆਪਾਂ ਨਾ ਟਾਈਮ ਨਾ ਖਰਾਬ ਕਰੀਏ, ਡੈੱਡ ਬਾਡੀ ਸੰਭਾਲੀਏ, ਪਰਚਾ ਦਰਜ ਕਰੀਏ ਤੇ ਆਪਾਂ ਕਹਾਣੀ ਨਿਬੇੜੀਏ। ਨਹੀਂ ਨਹੀਂ, ਕਾਰਵਾਈ ਕਰ ਦੇਣੀ ਹੈ, ਕਾਰਵਾਈ ਕਰਦੇ। ਤੁਸੀਂ ਸਾਨੂੰ ਕਾਰਵਾਈ ਕਰਾਉਣ ਵਾਲਾ ਬੰਦਾ ਦਿਓ ਤੇ ਲੋਕਾਂ ਨੂੰ ਪਾਸੇ ਕਰੋ ਬਸ। ਆਪਣੇ ਕੋਲੇ ਬੰਦਾ ਫੜਿਆ ਹੋਇਆ, ਬਾਕੀ ਬੰਦਾ ਫੜਿਆ ਹੋਇਆ ਨਾ ਆਪਣੇ, ਬਸ ਬਸ।
ਆ ਰਹੇ ਆ, ਕੋਈ ਗੱਲ ਨਹੀਂ।
ਪਰਚਾ ਦਰਜ ਕਰੋ। ਆਪਾਂ ਤੋਰਨੀ ਨਹੀਂ ਆ ਲੈਣ ਦੋ, ਇਹ ਕਾਹਤੋਂ ਤੋਰਨੀ ਹੈ? ਗੱਡੀ ਨਹੀਂ ਤੋਰਨੀ ਆਪਾਂ। ਤੁਸੀਂ ਸਾਈਡ ਤੇ, ਬੁੜੀਆਂ ਸਾਈਡ ਤੇ ਕਰ ਲਓ, ਆਪਾਂ ਲੋਕਾਂ ਨੂੰ ਜਾਣ ਦੀ।
ਉਹ ਬਾਈ, ਗੱਡੀ ਗੁੱਡੀ ਕੋਈ ਨਹੀਂ ਤੁਰਨੀ ਗੀ। ਉੱਥੇ ਖੜੇ ਆ ਜਿੱਥੇ ਖ- ਖੜੀ ਖੜ ਕੇ ਰਹਿਣ ਦੋ। ਹਾਂ, ਇਹ ਨਹੀਂ ਵੀ ਤੁਸੀਂ ਗੱਡੀ ਕੋਈ ਨਹੀਂ ਜਾਣੀ ਚਾਹੀਦੀ। ਹਾਂ, ਉਹ ਤੇ ਹੋਰ।